ਰਾਜਸਥਾਨ ਦੇ ਵਿੱਚ ਸਿੱਖ ਵਿਦਿਆਰਥਣ ਨੂੰ ਕਕਾਰਾਂ ਕਾਰਨ ਰੋਕਣ ਨੂੰ ਲੈ ਕੇ ਲਗਾਤਾਰ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਮਾਮਲਾ ਕਾਫੀ ਗਰਮਾਇਆ ਹੋਇਆ, ਜਿਸ ਦੇ ਉੱਤੇ ਐਸਜੀਪੀਸੀ ਦਾ ਵੀ ਬਿਆਨ ਸਾਹਮਣੇ ਆਇਆ। ਦੱਸਦੀ ਹੈ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ। ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਗੱਲਬਾਤ ਦੌਰਾਨ ਦੱਸਿਆ ਕਿ ਕਈ ਗੰਭੀਰ ਮੁੱਦਿਆਂ ਦੇ ਉੱਤੇ ਆਪਣੇ ਵਿਚਾਰ ਰੱਖੇ ਗਏ। ਉਹਨਾਂ ਦੱਸਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਸਮੇਤ ਪੰਜ ਛੇ ਅਹਿਮ ਮਸਲਿਆਂ ਦੇ ਉੱਤੇ ਵਿਚਾਰ ਕੀਤੇ ਗਏ ਨੇ। ਉੱਥੇ ਹੀ ਉਹਨਾਂ ਕਿਹਾ ਕਿ ਰਾਜਸਥਾਨ ਦੇ ਵਿੱਚ ਜਿਹੜਾ ਸਿੱਖ ਵਿਦਿਆਰਥਣ ਨੂੰ ਕਕਾਰਾਂ ਕਾਰਨ ਰੋਕਿਆ ਗਿਆ, ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਇਹ ਘਟਨਾ ਬੇਹੱਦ ਨਿੰਦਣਯੋਗ ਹੈ। ਐਸਜੀਪੀਸੀ ਵੱਲੋਂ ਰਾਜਸਥਾਨ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਈਮੇਲ ਰਾਹੀਂ ਸ਼ਿਕਾਇਤ ਭੇਜਣ ਦਾ ਐਲਾਨ ਕੀਤਾ ਗਿਆ। ਐਸਜੀਪੀਸੀ ਮੁਖੀ ਨੇ ਕਿਹਾ ਕਿ ਸੰਵਿਧਾਨਿਕ ਅਧਿਕਾਰਾਂ ਦੀ ਉਲੰਘਣਾ ਅਤੇ ਸਿੱਖ ਨੌਜਵਾਨਾਂ ਨਾਲ ਹੋ ਰਹੇ ਭੇਦਭਾਵ ਨੂੰ ਐਸਜੀਪੀਸੀ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕਰੇਗੀ।
ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਰਾਜਸਥਾਨ ਪੇਪਰ ਦੇਣ ਗਈ ਸੀ ਐਡੀਸ਼ਨਲ ਸੈਸ਼ਨ ਜੱਜ ਦੇ, ਉਦੋਂ ਵੀ ਉਹ ਵਿਚਾਰੀ ਵਾਂਝੀ ਰਹਿ ਗਈ ਵੀ ਕਕਾਰ ਲਾਹ ਕੇ ਆ। ਉਹ ਗੁਰੂ ਦੀ ਸਿੱਖ ਸੀ, ਉਹਨੇ ਕਿਹਾ ਮੈਂ ਨਹੀਂ ਲਾਹੁਣੇ ਇਹ ਕਕਾਰ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ, ਉਹਨੂੰ ਸਿੱਧੇ ਤੌਰ ਤੇ ਇਹ ਅਵਹੇਲਣਾ ਆ ਉਹਨਾਂ ਦੀ, ਉਹਨਾਂ ਆਪਣੇ ਕਨਸਟੀਟਿਊਸ਼ਨ ਰਾਈਟ ਦੀ। ਉਹ ਵਿਚਾਰੀ ਰਹਿ ਗਈ ਪਿਛਲੀ ਵਾਰੀ। ਅਸੀਂ ਫਿਰ ਸੁਪਰੀਮ ਕੋਰਟ ਨੂੰ ਮੂਵ ਹੋਏ। ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਵੀ ਤੁਸੀਂ either you can file this petition before the Honorable Punjab and Haryana High Court or or you can move to the Jaipur High Court, Rajasthan High Court. ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ ਜਾਰੀ ਆ, ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ। ਦੁਖਦਾਈ ਇਸ ਕਰਕੇ ਆ ਕਿ ਜਿਸਲੇ ਤੁਸੀਂ ਪੇਪਰ ਭਰਾਉਣੇ ਆ, ਉਸ ਲਈ ਉਹਦੇ ਵਿੱਚ ਕੋਈ ਡਾਇਰੈਕਸ਼ਨ ਹੀ ਦੇ ਦਿਓ ਫਿਰ ਤੁਸੀਂ ਵੀ ਤੁਹਾਡਾ ਸ੍ਰੀ ਸਾਹਿਬ ਦਾ ਸਾਈਜ਼ ਆ ਹੋਊਗਾ, ਕੜੇ ਦਾ ਸਾਈਜ਼ ਆ ਹੋਊ। ਇਹ ਸਾਡਾ ਤਾਂ ਰਾਈਟ ਆ, ਸਾਡਾ ਧਾਰਮਿਕ ਰਾਈਟ ਆ ਸੈਕਸ਼ਨ ਪੱਚੀ ਥੱਲੇ। ਤੇ ਫਿਰ ਉੱਥੇ ਜਾ ਕੇ ਜਿਹੜੇ ਜਲਾਲਤ ਹੁੰਦੀ ਆ, ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ, ਮੇਰਾ ਖਿਆਲ ਉਹਨੂੰ ਫਿਰ ਸਿੱਖ ਚਿਹਰੇ ਨੂੰ ਵਾਂਝੇ ਰੱਖਣ ਲਈ ਇਹ ਯਤਨ ਕੀਤੇ ਜਾ ਰਹੇ ਆ। ਕੀ ਇਹ ਕੋਝਾ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ? ਇਹ ਮੈਂ ਸਮਝਦਾ ਸਮੁੱਚੀ ਕੌਮ ਹੀ ਇਦਾਂ ਦੀਆਂ ਗੱਲਾਂ, ਸਾਡੇ ਤਾਂ ਅੱਜ ਬਦਕਿਸਮਤੀ ਆ, ਕੋਈ ਹੋਰ ਟੌਪਿਕ ਹੋਵੇ ਚੱਕ ਲੈਨੇ। ਅੱਜ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰ ਹਾਂ, ਕੋਈ ਨਹੀਂ ਬੋਲ ਰਿਹਾ। ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ, ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ, ਤੇ ਜੇ ਇਹਦੇ ਚੱਕੇ ਚਕਾਏ ਬੋਲਣਾ ਆ, ਉਹ ਫਿਰ ਪਤਾ ਵੀ ਲੱਗ ਜਾਂਦਾ ਵੀ ਕੌਣ ਕਿਹਦੇ ਚ ਕੌਣ ਬੋਲਦਾ। ਸੋ ਇਹ ਵੀ ਅੱਜ ਜਿਹੜਾ ਆ ਸਾਡਾ ਬੈਠ ਕੇ ਡਿਸਕਸ ਹੋਇਆ।
ਇਹਦੇ ਲਈ ਕਿਉਂਕਿ ਕਈ ਵਾਰੀ ਮੈਨੂੰ ਵੀ ਮਹਿਸੂਸ ਹੁੰਦਾ ਵੀ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ, ਬਿਆਨ ਦੇ ਦਿੰਦੇ, ਪਰ ਫਰੂਟਫੁਲ ਕੋਈ ਐਕਟ ਨਹੀਂ ਨਿਕਲਦਾ। ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਵੀ ਇਹ ਆਪਾਂ ਲੜਾਈ ਜਿਹੜੀ ਆ ਕਿਸ ਢੰਗ ਨਾਲ ਲੜਦੇ ਆ। ਸੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ।
ਪ੍ਰਧਾਨ ਜੀ, ਤੁਸੀਂ ਤੁਸੀਂ ਵਕੀਲ ਵੀ ਹੋ, ਇਸ ਚੀਜ਼ ਨੂੰ ਲੈ।
ਸੋ ਦੱਸ ਦਈਏ ਕਿ ਰਾਜਸਥਾਨ ਦੇ ਵਿੱਚ ਜੋ ਲੜਕੀ ਦੇ ਨਾਲ ਹੋਇਆ, ਇਸ ਤੋਂ ਬਾਅਦ ਲਗਾਤਾਰ ਇਹ ਮੁੱਦਾ ਗਰਮਾਉਂਦਾ ਜਾ ਰਿਹਾ, ਜਿਸ ਦੇ ਚੱਲਦੇ ਜਿੱਥੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ ਤੇ ਕੇਂਦਰ ਸਰਕਾਰ ਤੇ ਰਾਜਸਥਾਨ ਸਰਕਾਰ ਨੂੰ ਘੇਰਿਆ ਜਾ ਰਿਹਾ, ਉੱਥੇ ਐਸਜੀਪੀਸੀ ਵੱਲੋਂ ਵੀ ਇਸ ਘਟਨਾ ਦੀ ਨਿਖੇਧੀ ਕੀਤੀ ਗਈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।